ਜੇ ਅਸਲੀ ਸਿੱਖ ਹੈ, ਉਹ ਵੀ ਲੋਕਾਂ ਵਾਸਤੇ ਸੋਚਦਾ, ਜੇ ਅਸਲੀ ਕਾਮਰੇਡ ਹੈ, ਉਹ ਵੀ ਲੋਕਾਂ ਵਾਸਤੇ ਸੋਚਦਾ। ਪਤਾ ਨਹੀਂ ਗਾਹਾਂ ਜਾਣ ਨਾਲ ਪ੍ਰਸ਼ਾਸਨ ਦੇ ਨੱਕ 'ਚ ਧੂੰਆਂ ਆਉਂਦਾ ਜਾਂ ਸਾਡੇ ਵਰਕਰਾਂ ਦੇ ਨੱਕ 'ਚ ਧੂੰਆਂ ਆਉਂਦਾ। ਮੇਰਾ ਖਿਆਲ ਸਾਡੇ ਵਰਕਰਾਂ ਦੇ ਨੱਕ 'ਚ ਧੂੰਆਂ ਆਉਂਦਾ ਹੁੰਦਾ ਜਦੋਂ ਅੱਥਰੂ ਗੈਸ ਚੱਲਦੇ ਹੁੰਦੇ ਨੇਗੇ। ਇਹ ਜਿਹੜੇ ਡੋਡੀ ਮੋਰਚੇ ਨੇ, ਇਹ ਆਲੂ ਤਾਂ ਹੈ ਨਹੀਂ ਵੀ ਇਹਨਾਂ ਨੂੰ ਬੋਰੀ 'ਚ ਪਾ ਲਓ, ਮੂੰਹ ਬੰਨ੍ਹ ਤੇ ਇੱਕ ਮੋਰਚਾ ਬਣ ਗਿਆ। ਇਹ ਵਿਚਾਰ ਨੇ, ਜਦੋਂ ਵਿਚਾਰ ਅੱਡੋ ਅੱਡੀ ਨੇ ਫਿਰ ਸਾਡੀਆਂ ਸਟੇਜਾਂ ਵੀ ਅੱਡੋ ਅੱਡੀ ਲੱਗਣਗੀਆਂ।
ਸਾਹਿਬ ਤਾਂ ਕਹਿੰਦੇ ਅਸੀਂ ਜਾਵਾਂਗੇ, ਵਿਧਾਨ ਸਭਾ ਦਾ ਸੈਸ਼ਨ ਹੈ, ਕਹਿੰਦੇ ਕਹਿੰਦੇ ਅਸੀਂ ਤਾਂ ਨੱਕ 'ਚ ਧੂੰਆਂ ਲਿਆਵਾਂਗੇ ਕਹਿੰਦੇ।
ਉਹ ਉਹ ਉਗਰਾਹਾਂ ਜਵਾਬ ਦਿਓ। ਜੇ ਤਾਂ ਉਹ ਤੈਅ ਹੋਇਆ ਫਿਰ ਤਾਂ ਅਸੀਂ ਮਾਰਚ ਕਰ ਸਕਦੇ ਹਾਂ, ਪਰ ਜੇ ਅਸੀਂ ਇਹ ਤੈਅ ਨਹੀਂ ਹੋਇਆ ਫਿਰ ਸਾਨੂੰ ਮਾਰਚ ਨਹੀਂ ਕਰਨਾ ਚਾਹੀਦਾ। ਸਾਰਿਆਂ ਦੀਆਂ ਲੱਤਾਂ ਇੱਕੋ ਜਿਹੇ ਭਾਰ ਚੱਲਦੀਆਂ। ਮੇਰਾ ਕਹਿਣ ਦਾ ਮਤਲਬ ਜੇ ਉਗਰਾਹਾਂ ਵਾਲੇ ਦਾ ਹੋਇਆ ਵੀ ਅਸੀਂ ਪ੍ਰਸ਼ਾਸਨ ਨਾਲ ਸਾਡਾ ਤੈਅ ਵੀ ਅਸੀਂ ਮਾਰਚ ਕਰਾਂਗੇ, ਮੈਂ ਇਸ ਸਾਡੇ ਵਾਲੇ ਕੋਲ ਮੀਟਿੰਗ 'ਚ ਨਹੀਂ ਹੈਗਾ ਸੀ, ਜੇ ਸਾਡੇ ਵਾਲੇ ਵੀ ਤੈਅ ਹੋਇਆ ਫਿਰ ਸ਼ਾਇਦ ਮਾਰਚ ਕਰਨਗੇ। ਜੇ ਹਾਂ ਇੱਥੋਂ ਤੱਕ ਕਰਾਉਣਾ ਹੋਇਆ ਤੇ ਫਿਰ ਕਹਾਂ ਗਾਹਾਂ ਜਾਵਾਂਗੇ, ਮੈਂ ਸਹਿਮਤ ਨਹੀਂ ਹੋਊਂਗਾ।
ਚੰਡੀਗੜ੍ਹ ਦੇ ਵਿੱਚ ਕਿਸਾਨ ਪਹੁੰਚੇ ਨੇ। ਇੱਕ ਪਾਸੇ ਜੋਗਿੰਦਰ ਸਿੰਘ ਉਗਰਾਹਾਂ ਆਪਣੀ ਜਥੇਬੰਦੀ ਦੇ ਨਾਲ, ਦੂਜੇ ਪਾਸੇ ਬਲਵੀਰ ਸਿੰਘ ਰਾਜੇਵਾਲ ਹੋਰੀ ਆਪਣੇ ਜਿਹੜੇ ਆ ਜਥੇਬੰਦੀ ਦੇ ਨਾਲ ਨੇ। ਸਾਡੇ ਨਾਲ ਰੁਲਦੂ ਸਿੰਘ ਮਾਨਸਾ ਨੇ। ਗੱਲਬਾਤ ਕਰਾਂਗੇ ਕਿ ਦੋ ਥਾਵਾਂ ਦੇ ਉੱਤੇ ਸਟੇਜਾਂ ਲੱਗ ਗਈਆਂ ਨੇ ਤੇ ਪੁਰਾਣੀਆਂ ਵੀ ਗੱਲਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਵੀ ਗੱਲ ਕਰਾਂਗੇ ਕਿ ਇੱਕ ਕੇਸ ਸੀਗਾ ਹੋਟਲ ਵਾਲਾ, ਉਸ ਦੀ ਹੁਣ ਕਿੱਥੋਂ ਤੱਕ ਗੱਲ ਪਹੁੰਚੀ ਹੈ। ਮਾਨਸਾ ਸਾਹਿਬ, ਅੱਜ ਦੋ ਸਟੇਜਾਂ ਲੱਗੀਆਂ ਹੋਈਆਂ ਨੇ, ਹਾਲਾਂਕਿ ਪਹਿਲਾਂ ਵੀ ਲੱਗਦੀਆਂ ਸੀਗੀਆਂ ਸਟੇਜਾਂ, ਦੋ ਦੋ ਤਿੰਨ ਤਿੰਨ ਸਟੇਜਾਂ ਲੱਗ ਜਾਂਦੀਆਂ ਸੀਗੀਆਂ ਤੇ ਇੱਕੋ ਸੈਕਟਰ ਦੇ ਵਿੱਚ ਵੱਖਰੇ ਵੱਖਰੇ ਥਾਵਾਂ ਦੇ ਉੱਤੇ।
ਨਹੀਂ, ਇਹ ਕੋਈ ਪਹਿਲੀ ਵਾਰ ਨਹੀਂ। ਉਗਰਾਹਾਂ ਸਾਹਿਬ ਪਹਿਲੇ ਦਿਨ ਉਹ ਅੱਡ ਚੱਲਦੇ ਨੇਗੇ, ਪਰ ਜਿਹੜਾ ਅਸੀਂ ਪ੍ਰੋਗਰਾਮ ਦਿੰਦੇ ਹਾਂ ਆਉਂਦੇ ਮਗਰ ਨੇ। ਮਤਲਬ ਇਹ ਪ੍ਰੋਗਰਾਮ ਅਸੀਂ ਦਿੱਤਾ ਤਾਂ ਅਸੀਂ ਦਿੱਲੀ ਦਾ ਪ੍ਰੋਗਰਾਮ ਦਿੱਤਾ ਤਾਂ ਵੀ ਉਹ ਮਗਰ ਆਏ, ਉੱਥੇ ਵੀ ਉਹਨਾਂ ਨੇ ਆਪਦੀ ਸਟੇਜ ਮਗਰ ਲਾਈ। ਕੋਈ ਨਹੀਂ, ਉਹਨਾਂ ਦੇ ਵਿਚਾਰ ਨੇ, ਲੜਦੇ ਨੇ ਉਹ ਵੀ ਲੋਕਾਂ ਵਾਸਤੇ ਚੰਗੀ ਗੱਲ ਹੈ। ਸਟੇਜ ਲੱਗਣੀ ਜਾਂ ਅੱਡ ਲੱਗਣੀ ਕੋਈ ਬਹੁਤੀ ਵੱਡਾ ਫਰਕ ਨਹੀਂ ਪੈਂਦਾ ਵੀ ਉਹ ਬੋਲਦਾ ਕੀ ਆ ਬੰਦਾ, ਕਿ ਉਹ ਵੀ ਕਿਸਾਨਾਂ ਦੀਆਂ ਮੰਗਾਂ ਬੋਲਦਾ, ਇੱਧਰੋਂ ਸਾਡੇ ਮੋਰਚਾ ਵੀ ਕਿਸਾਨਾਂ ਦੀਆਂ ਮੰਗਾਂ ਬੋਲਦਾ। ਹਾਂ, ਹੋਊਗਾ ਸਮਾਂ ਕਿਤੇ ਆ ਜਾਊਗਾ, ਇਕੱਠੇ ਵੀ ਹੋ ਜਾਂਗੇ, ਕੋਈ ਗੱਲ ਨਹੀਂ, ਇਕੱਠੇ ਹੋ ਕੇ ਲੜ ਲਾਂਗੇ।
ਹੂੰ ਬਿਲਕੁਲ। ਜਿਸ ਤਰੀਕੇ ਦੇ ਨਾਲ ਮੰਗਾਂ ਸੇਮ ਨੇ, ਡਿਮਾਂਡ ਸੇਮ ਹੈ ਕਿ ਪੰਜਾਬ ਦੇ ਮੁੱਦੇ ਹੱਲ ਹੋਣੇ ਚਾਹੀਦੇ ਆ, ਸਾਰੀ ਗੱਲ ਚੱਲਦੀ ਹੈ, ਤੇ ਵੱਖਰੇ ਵੱਖਰੇ ਥਾਵਾਂ ਤੇ ਕਿਉਂ ਇਹ ਚੀਜ਼ਾਂ ਹੋ ਰਹੀਆਂ ਨੇ? ਤੁਸੀਂ ਇਕੱਠੇ ਹੋ ਕੇ ਗੱਲਬਾਤ ਨਹੀਂ ਕਰਦੇ ਕਦੇ ਕਿ ਇਕੱਠੇ ਹੋ ਕੇ ਚੱਲੀਏ ਆਪਾਂ ਸਾਰੇ?
ਨਹੀਂ, ਇਸ ਤਰ੍ਹਾਂ ਹੁੰਦਾ ਹੈ, ਅੰਦੋਲਨ ਲੜਨ ਦਾ ਢੰਗ ਤਰੀਕਾ ਅੱਡੋ ਅੱਡੀ ਹੁੰਦਾ ਹੈਗਾ। ਮਤਲਬ ਅਸੀਂ ਸਾਡਾ ਮੋਰਚਾ ਕਿਸੇ ਹੋਰ ਤਰੀਕੇ ਨਾਲ ਸੋਚਦਾ ਵੀ ਐਂ ਅੰਦੋਲਨ ਲੜਨਾ, ਉਗਰਾਹਾਂ ਸਾਹਿਬ ਹੋਰ ਸੋਚਦੇ ਨੇ ਇਸ ਤਰੀਕੇ ਨਾਲ ਲੜਨਾ, ਡੱਲੇਵਾਲ ਹੋਰ ਸੋਚਦੇ ਨੇ, ਤੁਹਾਡੇ ਸਾਹਮਣੇ ਹੀ ਹੈ ਵੀ ਇਹ ਤਰੀਕੇ ਨਾਲ ਲੜਨਾ। ਇਹ ਜਿਹੜੇ ਅੱਡੋ ਅੱਡੀ ਮੋਰਚੇ ਨੇ, ਇਹ ਆਲੂ ਤਾਂ ਹੈ ਨਹੀਂ ਵੀ ਇਹਨਾਂ ਨੂੰ ਬੋਰੀ 'ਚ ਪਾ ਲਓ, ਮੂੰਹ ਬੰਨ੍ਹ ਤੇ ਇੱਕ ਮੋਰਚਾ ਬਣ ਗਿਆ। ਇਹ ਵਿਚਾਰ ਨੇ, ਜਦੋਂ ਵਿਚਾਰ ਅੱਡੋ ਅੱਡੀ ਨੇ ਫਿਰ ਸਾਡੀਆਂ ਸਟੇਜਾਂ ਵੀ ਅੱਡੋ ਅੱਡੀ ਲੱਗਣਗੀਆਂ, ਸਾਡੇ ਮੋਰਚੇ ਵੀ ਅੱਡੋ ਅੱਡੀ ਲੱਗਣਗੇ। ਹਾਂ, ਕਿਤੇ ਸਮਾਂ ਆ ਜਾਊਗਾ ਇਕੱਠੇ ਹੋ ਜਾਂਗੇ, ਆਪਦੇ ਵਿਚਾਰ ਫਿਰ ਛੱਡਣੇ ਪੈਂਦੇ ਨੇ। ਜਿੱਦੇ ਦੁਬਾਰੇ ਇਕੱਠੇ ਹੋਣਗੇ, ਜਿਹੜੇ ਸਾਡੇ ਮੋਰਚੇ ਦੇ ਵਿਚਾਰ ਹੋਣਗੇ ਉਹ ਸਾਨੂੰ ਪਾਸੇ ਰੱਖਣੇ ਪੈਣਗੇ, ਜਿਹੜੇ ਉਗਰਾਹਾਂ ਦੇ ਵਿਚਾਰ ਹੋਣਗੇ ਉਹਨੂੰ ਪਾਸੇ ਰੱਖਣੇ ਪੈਣਗੇ, ਜਿਹੜੇ ਡੱਲੇਵਾਲ ਦੇ ਵਿਚਾਰ ਹੋਣਗੇ ਉਹਨੂੰ ਪਾਸੇ ਰੱਖਣੇ ਪੈਣਗੇ ਵੀ ਕਿਵੇਂ ਲੜਨਾ। ਫਿਰ ਸਾਨੂੰ ਲੜਾਈ ਦਾ ਇੱਕ ਵਿਚਾਰ ਬਣਾਉਣਾ ਪਊਗਾ ਵੀ ਆਹ ਮੁੱਦੇ ਨੇ, ਇਹਨਾਂ ਮੁੱਦਿਆਂ ਦੀ ਬੋਲਣਾ ਤੋਂ ਬਾਹਰ। ਜਿਵੇਂ ਦਿੱਲੀ ਦਿੱਲੀ ਵੀ ਅਸੀਂ ਮਤਲਬ ਘੱਟੋ ਘੱਟ ਚੌਵੀ ਪੱਚੀ ਬੱਤੀ ਜਥੇਬੰਦੀਆਂ ਬਣ ਗਈਆਂ, ਉਦੋਂ ਵੀ ਅਸੀਂ ਆਪਦੇ ਵਿਚਾਰ ਪਾਸੇ ਰੱਖੇ ਵੀ ਆਹ ਤਿੰਨ ਕਾਲੇ ਕਾਨੂੰਨ, ਬਿਜਲੀ ਐਕਟ, ਪਰਾਲੀ ਐਕਟ, ਇਹਨਾਂ ਤੇ ਲੜਨਾ, ਇਦੋਂ ਬਾਹਰ ਨਹੀਂ ਕਿਸੇ ਨੇ ਜਾਣਾ। ਜਿਹੜਾ ਲੀਡਰ ਇਹ ਤੋਂ ਬਾਹਰ ਜਾਂਦਾ ਸੀਗਾ ਉਹਨੂੰ ਕਿਹਾ ਜਾਵੇ ਇੱਧਰ ਬਾਹਰ ਨਾ ਜਾ। ਫਿਰ ਇਸੇ ਕਰਕੇ ਆਪਾਂ ਲੜਾਈ ਜਿੱਤ ਗਏ ਸੀਗੇ।
ਬਿਲਕੁਲ। ਦੂਜੇ ਪਾਸੇ ਡੱਲੇਵਾਲ ਸਾਹਿਬ ਦੇ ਨਾਲ ਜਿਹੜੇ ਲੀਡਰ ਨੇ ਗੁਰਿੰਦਰ ਸਿੰਘ ਭੰਗੂ ਹੋਰੀ, ਉਹ ਤੁਹਾਨੂੰ ਰੈੱਡ ਲੀਰ ਕਹਿੰਦੇ ਨੇ, ਕਹਿੰਦੇ ਕੋਈ ਵਿਚਾਰਧਾਰਾ ਨਹੀਂ ਹੈਗੀ ਇਹਦੀ ਰੁਲਦੂ ਸਿੰਘ ਮਾਨਸਾ ਦੀ, ਨਾ ਗੁਰੂ ਨੂੰ ਮੰਨਦਾ, ਨਾ ਕਿਸੇ ਹੋਰ ਨੂੰ ਮੰਨਦਾ, ਨਾ ਫਤਿਹ ਦੀ ਸਾਂਝ ਕਰਦਾ। ਤੁਹਾਨੂੰ ਰੈੱਡ ਲੀਰ ਕਹਿੰਦੇ ਆ ਗੁਰਿੰਦਰ ਸਿੰਘ ਭੰਗੂ।
ਉਹ ਕੁਛ ਵੀ ਕਹੀ ਜਾਣ, ਕਿਸੇ ਦੇ ਕਹਿਣ ਨਾਲ ਕੁਛ ਨਹੀਂ ਹੁੰਦਾ। ਉਹ ਲੋਕਾਂ ਨੂੰ ਪਤਾ ਹੁੰਦਾ, ਪ੍ਰੈਸ ਨੂੰ ਪਤਾ ਹੁੰਦਾ ਕਿਹੜਾ ਲੀਡਰ ਕਹੇ ਜਾਂ ਜਿਹੜਾ ਕਿਵੇਂ ਆ, ਉਹ ਕੁਛ ਕਹੀ ਜਾਵੇ। ਉਹ ਮੇਰੇ ਖਿਲਾਫ ਕੁਛ ਬੋਲਣ, ਮੈਂ ਨਹੀਂ ਉਹਨਾਂ ਦੇ ਖਿਲਾਫ ਬੋਲਦਾ, ਨਾ ਪਹਿਲਾਂ ਬੋਲਿਆ ਕਦੇ, ਨਾ ਮੈਂ ਹੁਣ ਬੋਲਾਂ। ਉਹ ਜੋ ਮਰਜ਼ੀ ਕਹਿਣ, ਪਰ ਜੇ ਕਹਿ ਦਈਏ ਸਿੱਖ ਵਿਚਾਰ ਤੇ ਕਾਮਰੇਡ ਵਿਚਾਰ ਇੱਕੋ ਹੀ ਚੀਜ਼ ਹੈ। ਜੇ ਅਸਲੀ ਸਿੱਖ ਹੈ ਉਹ ਵੀ ਲੋਕਾਂ ਵਾਸਤੇ ਸੋਚਦਾ, ਜੇ ਅਸਲੀ ਕਾਮਰੇਡ ਹੈ ਉਹ ਵੀ ਲੋਕਾਂ ਵਾਸਤੇ ਸੋਚਦਾ। ਇਹ ਵਿਚਾਰ ਇੱਕੋ ਹੀ ਹੈ, ਮਤਲਬ ਸਾਡਾ ਲੜਨ ਦਾ ਢੰਗ ਅੱਡੋ ਅੱਡੀ ਹੈ। ਉਹ ਮੈਨੂੰ ਕੁਛ ਕਹਿਣ, ਮੈਂ ਨਹੀਂ ਉਹਨਾਂ ਨੂੰ ਕੁਛ ਕਹਿਣਾ।
ਬਿਲਕੁਲ। ਅੱਛਾ, ਇੱਥੇ ਕੀ ਕੁਛ ਤਿਆਰੀ ਹੈ ਤੁਹਾਡੀ, ਜਿਸ ਤਰੀਕੇ ਨਾਲ ਚੰਡੀਗੜ੍ਹ ਦੇ ਵਿੱਚ ਪਹੁੰਚੇ ਹੋਏ ਹੋ, ਮੰਗਾਂ ਜਿਹੜੀਆਂ ਲੈ ਕੇ ਪਹੁੰਚੇ ਹੋ? ਉਗਰਾਹਾਂ ਸਾਹਿਬ ਤਾਂ ਕਹਿੰਦੇ ਚਾਰ ਪੰਜ ਦਿਨ ਬੈਠਣਗੇ, ਤੁਸੀਂ ਹਾਲਾਂਕਿ ਅੱਜ ਹੀ ਚੱਲ ਜਾਓਗੇ। ਕੀ ਡਿਮਾਂਡ ਲੈ ਕੇ ਆਏ ਹੋ ਇੱਥੇ?
ਅਸੀਂ ਬਾਰਾਂ ਤੇਰਾਂ ਮੰਗਾਂ ਨੇ ਸਾਡੀਆਂ, ਉਹਦਾ ਚੈਟਰ ਇੱਕ ਬਣਿਆ ਹੋਇਆ, ਸਰਕਾਰ ਨੂੰ ਭੇਜਿਆ ਹੋਇਆ ਹੈਗਾ। ਅਸੀਂ ਪਹਿਲੀ ਜਿੱਤ ਸਾਡੀ ਇਹ ਹੈ ਵੀ ਚੌਦਾਂ ਸਾਲ ਬਾਅਦ ਅਸੀਂ ਚੰਡੀਗੜ੍ਹ ਦੇ ਅੰਦਰ ਵੜ ਗਏ। ਇਹ ਜਿਹੜਾ ਪ੍ਰਸ਼ਾਸਨ ਹੈ ਸੈਂਟਰ ਸਰਕਾਰ ਦੇ ਅਧੀਨ ਹੈ, ਇਹਦਾ ਮਤਲਬ ਸੈਂਟਰ ਸਰਕਾਰ ਪਿੱਛੇ ਹਟੀ ਹੈ, ਹੈਂ ਪੰਜਾਬ ਸਰਕਾਰ ਪਿੱਛੇ ਹਟੀ ਹੈ, ਤਾਂ ਅਸੀਂ ਅੰਦਰ ਦਾਖਲ ਹੋ ਗਏ। ਮੇਰੀ ਜਥੇਬੰਦੀ ਦੀ ਰਾਏ ਹੈ, ਮੇਰੀ ਹੁਣ ਵੀ ਰਾਏ ਜੇ ਮੀਟਿੰਗ ਹੋ, ਸਾਨੂੰ ਇੱਥੋਂ ਸਮਾਪਤ ਕਰਨਾ ਦੇਣਾ ਚਾਹੀਦਾ। ਹਾਂ, ਜੇ ਕੋਈ ਪ੍ਰਸ਼ਾਸਨ ਨਾਲ ਤੈਅ ਹੋਇਆ ਵੀ ਅਸੀਂ ਮਾਰਚ ਕਰਨਾ, ਪਹਿਲਾਂ ਦੱਸੋ, ਜੇ ਤਾਂ ਉਹ ਤੈਅ ਹੋਇਆ ਫਿਰ ਤਾਂ ਅਸੀਂ ਮਾਰਚ ਕਰ ਸਕਦੇ ਹਾਂ, ਪਰ ਜੇ ਅਸੀਂ ਇਹ ਤੈਅ ਨਹੀਂ ਹੋਇਆ ਫਿਰ ਸਾਨੂੰ ਮਾਰਚ ਨਹੀਂ ਕਰਨਾ ਚਾਹੀਦਾ। ਫਿਰ ਲੀਡਰਾਂ ਤੋਂ ਵਿਸ਼ਵਾਸ ਉੱਠ ਜਾਂਦਾ, ਪ੍ਰਸ਼ਾਸਨ ਦਾ ਵੀ ਉੱਠ ਜਾਂਦਾ, ਸਰਕਾਰ ਦਾ ਵੀ ਉੱਠ ਜਾਂਦਾ, ਫਿਰ ਸਾਨੂੰ ਇੱਥੇ ਸਮਾਪਤ ਕਰ ਦੇਣਾ ਚਾਹੀਦਾ।
ਉਗਰਾਹਾਂ ਸਾਹਿਬ ਤਾਂ ਕਹਿੰਦੇ ਅਸੀਂ ਜਾਵਾਂਗੇ, ਵਿਧਾਨ ਸਭਾ ਦਾ ਸੈਸ਼ਨ ਹੈ, ਕਹਿੰਦੇ ਕਹਿੰਦੇ ਅਸੀਂ ਤਾਂ ਨੱਕ 'ਚ ਧੂੰਆਂ ਲਿਆਵਾਂਗੇ।
ਉਹ
ਕਹਿੰਦੇ
ਉਹ ਉਗਰਾਹਾਂ ਜਵਾਬ ਦੇਊਗਾ, ਠੀਕ ਹੈ ਨਾ ਗੱਲ? ਪਤਾ ਨਹੀਂ ਗਾਹਾਂ ਜਾਣ ਨਾਲ ਪ੍ਰਸ਼ਾਸਨ ਦੇ ਨੱਕ 'ਚ ਧੂੰਆਂ ਆਉਂਦਾ ਹੁੰਦਾ ਜਾਂ ਸਾਡੇ ਵਰਕਰਾਂ ਦੇ ਨੱਕ 'ਚ ਧੂੰਆਂ ਆਉਂਦਾ। ਮੇਰਾ ਖਿਆਲ ਸਾਡੇ ਵਰਕਰਾਂ ਦੇ ਨੱਕ 'ਚ ਧੂੰਆਂ ਆਉਂਦਾ ਹੁੰਦਾ ਜਦੋਂ ਅੱਥਰੂ ਗੈਸ ਚੱਲਦੇ ਹੁੰਦੇ ਨੇਗੇ। ਪ੍ਰਸ਼ਾਸਨ ਦੇ ਕੋਈ ਨੱਕ 'ਚ ਧੂੰਆਂ ਨਹੀਂ ਆਉਂਦਾ, ਨਾ ਸਰਕਾਰ ਦੇ ਨੱਕ 'ਚ ਧੂੰਆਂ ਆਉਂਦਾ। ਜਦੋਂ ਸਾਡੇ ਪਾਣੀ ਦੀਆਂ ਬੌਛਾੜਾਂ ਪੈਂਦੀਆਂ, ਸਾਡੇ ਤੇ ਅੱਥਰੂ ਗੈਸ ਸਿੱਟੇ ਨੇ, ਉਦੋਂ ਸਾਡੇ ਮਤਲਬ ਸਾਡੀਆਂ ਨਸਾਂ 'ਚ ਧੂੰਆਂ ਪੈਂਦਾ। ਇਹਦੇ ਬਾਰੇ ਸਾਨੂੰ ਲੜਾਈ ਢੰਗ ਨਾਲ ਲੜਨੀ ਚਾਹੀਦੀ।
ਕਹਿੰਦੇ ਅਸੀਂ ਉਨੀ ਗੱਲ ਕਰਦੇ ਹਾਂ ਜਿੰਨੀ ਸਾਨੂੰ ਕਰਨੀ ਚਾਹੀਦੀ ਹੈ, ਲੱਤਾਂ ਸਾਡੀਆਂ ਭਾਰ ਝੱਲਦੀਆਂ, ਇਸ ਕਰਕੇ ਗੱਲ ਕਰਦੇ ਹਾਂ। ਕਹਿੰਦੇ ਇਹ ਆ ਫਿਰ ਉਹੀ ਹੋਏਗਾ, ਜੇ ਲੱਤਾਂ ਭਾਰ ਝੱਲਦੀਆਂ ਹੋਣਗੀਆਂ ਇਸ ਕਰਕੇ ਉਗਰਾਹਾਂ ਅੱਗੇ ਜਾਏਗਾ, ਜੇ ਤੁਹਾਡੀਆਂ ਫਿਰ ਨਹੀਂ ਚੱਲਦੀਆਂ ਹੋਣੀਆਂ ਫਿਰ ਤੁਸੀਂ ਨਹੀਂ ਜਾਓਗੇ।
ਸਾਰਿਆਂ ਦੀਆਂ ਲੱਤਾਂ ਇੱਕੋ ਜਿਹੇ ਭਾਰ ਚੱਲਦੀਆਂ। ਮੇਰਾ ਕਹਿਣ ਦਾ ਮਤਲਬ ਜੇ ਉਗਰਾਹਾਂ ਵਾਲਿਆਂ ਦਾ ਹੋਇਆ ਵੀ ਅਸੀਂ ਪ੍ਰਸ਼ਾਸਨ ਨਾਲ ਸਾਡਾ ਤੈਅ ਵੀ ਅਸੀਂ ਮਾਰਚ ਕਰਾਂਗੇ, ਮੈਂ ਇਸ ਸਾਡੇ ਵਾਲੇ ਕੋਲ ਮੀਟਿੰਗ 'ਚ ਨਹੀਂ ਹੈਗਾ ਸੀ, ਜੇ ਸਾਡੇ ਵਾਲੇ ਵੀ ਤੈਅ ਹੋਇਆ ਫਿਰ ਸ਼ਾਇਦ ਮਾਰਚ ਕਰਨਗੇ। ਜੇ ਹਾਂ ਇੱਥੋਂ ਤੱਕ ਕਰਾਉਣਾ ਹੋਇਆ ਤੇ ਫਿਰ ਕਹਾਂ ਗਾਹਾਂ ਜਾਵਾਂਗੇ, ਮੈਂ ਸਹਿਮਤ ਨਹੀਂ ਹੋਊਂਗਾ, ਬਿਲਕੁਲ ਨਹੀਂ ਹੋਊਂਗਾ। ਫਿਰ ਸਾਨੂੰ ਇੱਥੋਂ ਸਮਾਪਤ ਕਰ ਦੇਣਾ ਚਾਹੀਦਾ।
ਜਿੰਨੀ ਗੱਲ ਹੋਈ ਆ ਉਨੀ ਦੇ ਵਿੱਚ ਹੀ ਰਹੋ।
ਬਾ ਉਨੀ ਤੇ ਆ ਅਸਲੀ ਗੱਲ ਇਹੀ ਹੈ, ਅਸਲੀ ਲੜਾਈ ਦਾ ਢੰਗ ਇਹੀ ਹੈ। ਜਿੰਨੀ ਅਸੀਂ ਕਹੀ ਹੈ ਸਾਨੂੰ ਉਹਨੇ ਤੇ ਬਜਿੱਦ ਰਹਿਣਾ ਚਾਹੀਦਾ, ਐ ਵਧਵੀਂ ਗੱਲ ਕਦੇ ਨਹੀਂ ਕਰਨੀ ਚਾਹੀਦੀ।
ਬਿਲਕੁਲ। ਅੱਛਾ, ਦੂਜੇ ਪਾਸੇ ਤੁਹਾਡਾ ਫਾਈਵ ਸਟਾਰ ਹੋਟਲ ਦੀ ਬੜੀ ਚਰਚਾ ਚੱਲਦੀ ਹੈ। ਪਿੱਛੇ ਜੇ ਕਾਫੀ ਵੀਡੀਓ ਵਾਇਰਲ ਹੋਈਆਂ, ਬੜੀਆਂ ਗੱਲਾਂ ਹੋਈਆਂ, ਹੁਣ ਮਾਨਸਾ ਪੁਲਿਸ ਨੇ ਵੀ ਇਸ ਦੇ ਵਿੱਚ ਕਾਰਵਾਈ ਕੀਤੀ ਹੈ। ਕੀ ਗੱਲ ਸੀਗੀ, ਹੁਣ ਕੀ ਕਾਰਵਾਈ ਹੋਈ ਹੈ ਹਾਲਾਂਕਿ ਇਸ ਦੇ ਵਿੱਚ?
ਮੇਰਾ ਖਿਆਲ ਹੈ ਜਾਂ ਤਾਂ ਕੋਈ ਪੱਤਰਕਾਰ ਹੀ ਹੋਊਗਾ ਉਹ ਵੀ ਮੇਰੀ ਵੀਡੀਓ ਚੜ੍ਹ ਜੇ, ਮਤਲਬ ਦੋ ਗੱਲਾਂ ਬੋਲ ਕੇ ਕਿ ਵੀਡੀਓ ਦੇ ਪੈਸੇ ਪੂਸੇ ਜੇ ਬਣਦੇ ਨੇ ਇਹਦੇ, ਮੈਨੂੰ ਐਂ ਲੱਗਦਾ ਲੱਗਣ ਵੀ ਜ਼ਿਆਦਾ ਚੜ੍ਹ ਜੂਗੀ। ਬੜੇ ਮੈਨੂੰ ਬੜੇ ਫੋਨ ਆਏ ਰਿਸ਼ਤੇਦਾਰਾਂ ਦੇ, ਮਿੱਤਰ ਦੋਸਤਾਂ ਦੇ। ਆਹ ਇੱਕ ਡੀ I ਜੀ ਦਾ ਫੋਨ ਆਇਆ, ਮੇਰਾ ਮਿੱਤਰ ਆ ਮੇਰਾ, ਸਾਡੇ ਮਾਨਸਾ ਬਾਬਾ ਐਸ ਐਸ ਪੀ ਰਹਿ ਕੇ ਆਇਆ, ਉਹਨੇ ਤੜਕੇ ਫੋਨ ਕਰਿਆ, ਮੈਨੂੰ ਹੀ ਪਤਾ ਲੱਗ ਗਿਆ। ਅਸੀਂ ਫਤਿਹ ਕੇ ਸਾਂਝੀ ਗੱਲ, ਮੇਰਾ ਹਾਲ ਚਾਲ ਪੁੱਛਿਆ, ਮੈਂ ਉਹਦਾ ਪੁੱਛਿਆ। ਮੈਂ ਉਹ ਪਹਿਲਾਂ ਹੀ ਕਹਤਾ, ਮੈਂ ਕਿਹਾ ਕਾਏ ਕਮਰੇ ਚਾਹੀਦੇ ਨੇ, ਕੈ ਬੁੱਕ ਕਰਦਾ ਤੇਰੇ ਵਾਸਤੇ, ਕਹਿੰਦਾ ਤੇਰੀ ਮਰਜ਼ੀ ਆ ਤੇ ਜੈ ਮਰਜ਼ੀ ਕਰਦੇ। ਨਾ ਮੇਰਾ ਹੋਟਲ ਹੈ, ਨਾ ਮੇਰਾ ਕੁਛ ਹੈ। ਮੈਨੂੰ ਦਾਦੇ ਨੇ ਸੋਲਾਂ ਕਿੱਲੇ ਜ਼ਮੀਨ ਦਿੱਤੀ ਸੀਗੀ, ਚਾਰ ਵਿਕੀ ਹੈ। ਸੰਘਰਸ਼ਾਂ 'ਚ ਲਾ ਲਓ, ਕੰਮ ਘੱਟ ਕਰਨਾ ਲਾ ਲਓ, ਬਾਰਾਂ ਕਿੱਲੇ ਜ਼ਮੀਨ ਹੈ ਮੇਰੇ ਕੋਲ ਹੁਣ। ਮਤਲਬ ਕੋਈ ਮੇਰਾ ਇਹੋ ਜਿਹਾ ਕੋਈ ਚੀਜ਼ ਨਹੀਂ। ਮੇਰੇ ਜੋ ਇੱਕ ਰੁਪਈਏ ਮੇਰੀ ਲੀਡਰਸ਼ਿਪ ਚੋਂ, ਮੇਰੇ ਚੋਂ, ਮੇਰੇ ਵਰਕਰ ਚੋਂ ਇੱਕ ਰੁਪਈਏ ਦਾ ਨੁਕਸ ਕੱਢ ਦੇ, ਮੈਂ ਉਹਦਾ ਸੌ ਦੇਣ ਨੂੰ ਤਿਆਰ ਹਾਂ।
ਹੁਣ ਕਿੱਥੇ ਗੱਲ ਪਹੁੰਚੀ? ਕੋਈ ਐਫ ਆਈ ਆਰ ਦਰਜ ਹੋਈ ਹੈ? ਜਿਵੇਂ ਮਾਨਹਾਨੀ ਦਾ ਕੇਸ ਵੀ ਕਹਿੰਦੇ ਕੀਤਾ ਜਾ ਸਕਦਾ ਜਦੋਂ ਕਹਿੰਦੇ ਝੂਠ ਹੁੰਦਾ।
ਮੈਂ ਮੈਂ ਕਰਾਉਣਾ ਨਹੀਂ ਚਾਹੁੰਦਾ ਸੀਗਾ ਵੀ ਇਹੋ ਜਿਹੇ ਕੁੱਤੇ ਭੌਂਕਦੇ ਰਹਿੰਦੇ ਨੇ, ਭੌਂਕੀ ਜਾਣ ਦਿਓ, ਠੀਕ ਹੈ ਨਾ ਗੱਲ। ਹਾਥੀਆਂ ਮਗਰ ਪਾਉਂਦੇ ਵੀ ਕਹਿੰਦੇ ਵੀ ਕੁੱਤੇ ਭੌਂਕਦੇ ਤਾਂ ਭੌਂਕੀ ਜਾਣ ਦਿਓ। ਪਰ ਜਿਹੜੇ ਸਾਡੇ ਮਿੱਤਰ ਦੋਸਤ ਜਾਂ ਕੋਈ ਅਫਸਰ ਮਿੱਤਰ ਹੈਗਾ, ਉਹ ਕਹਿੰਦੇ ਪਰਚਾ ਤਾਂ ਦਰਜ ਕਰਾਂਗੇ। ਇੱਕ ਬੰਦੇ ਤੇ ਕਰਿਆ, ਮੈਂ ਉਹਦੀ ਕੋਈ ਗੌਰ ਨਹੀਂ ਕਰੀ ਵੀ ਉਹਦੀ ਜ਼ਮਾਨਤ ਹੋ ਗਈ, ਉਹਦਾ ਕੀ ਹੋ ਗਿਆ, ਮੈਂ ਉਹਦਾ ਪਿੱਛੇ ਹੀ ਨਹੀਂ ਕਰਿਆ ਵੀ ਉਹ ਆਪਦਾ ਕਹਿ ਗਿਆ। ਮੇਰਾ ਖਿਆਲ ਹੈ ਇਹ ਵੀ ਗੱਲ ਮਸ਼ਹੂਰੀ ਹੋਈ ਹੋਊ ਮੇਰੀ, ਮੇਰੀ ਘਟੀ ਦਾ ਕੋਈ ਹੈ ਹੀ ਨਹੀਂ ਵੀ ਘਟ ਗਈ ਹੋਊਗੀ, ਠੀਕ ਹੈ। ਮੈਂ ਇੱਥੋਂ ਤੱਕ ਕਹਿਣਾ ਵੀ ਜੇ ਮੇਰਾ ਕੋਈ ਇਹੋ ਜਿਹਾ ਹੋਟਲ ਹੈ, ਮੈਨੂੰ ਕਾਗਜ਼ ਭੇਜ ਦੇਣ, ਮੈਂ ਮੋਰਚੇ ਨੂੰ ਦਾਨ ਕਰਦਾ। ਮੋਰਚਾ ਉੱਥੇ ਮੀਟਿੰਗਾਂ ਕਰੇ, ਮੋਰਚਾ ਕੁਛ ਕਰੇ, ਉਹਨੂੰ ਮੈਂ ਦਾਨ ਕਰਦਾ। ਜੇ ਕੋਈ ਹੈ ਤਾਂ ਮੇਰੇ ਕੋਲ ਕਾਗਜ਼ ਭੇਜ ਦੇਣ।
ਹੂੰ, ਬਿਲਕੁਲ। ਤੁਹਾਡੇ ਤੇ ਇਹ ਵੀ ਸਵਾਲ ਆ ਜਾਂਦੇ ਸੀ, ਕਹਿੰਦੇ ਕਿ ਜਦੋਂ ਮੋਰਚੇ ਲੱਗਦੇ ਆ, ਹਾਲਾਂਕਿ ਦਿੱਲੀ ਵੇਲੇ ਵੀ ਇਹ ਗੱਲਾਂ ਚੱਲਦੀਆਂ ਸੀ ਕਿ ਆਪ ਕਮਰਿਆਂ ਦੇ ਵਿੱਚ ਚੱਲ ਜਾਂਦੇ ਨੇ, ਹੋਟਲਾਂ ਦੇ ਵਿੱਚ ਚਲੇ ਜਾਂਦੇ ਨੇ। ਹਾਲਾਂਕਿ ਤੁਸੀਂ ਇਹ ਵੀ ਕਿਹਾ ਸੀ ਕਿ ਮੇਰੇ ਸੱਟ ਵੱਜੀ ਹੋਈ ਆ, ਮੇਰੇ ਆਹ ਚੀਜ਼ਾਂ ਨੇ, ਇਸ ਕਰਕੇ ਮਜਬੂਰੀ ਦੇ ਵਿੱਚ ਉੱਥੇ ਰਹਿਣਾ ਪੈਂਦਾ। ਕਿਤੇ ਉਹੀ ਚੀਜ਼ਾਂ ਤੇ ਨਾਲ ਕੈਰੀ ਕਰਕੇ ਚੱਲ ਰਹੇ ਕਿ ਵੀ ਹੋਟਲ ਆਪਣਾ ਹੋਏਗਾ, ਸਾਰੀਆਂ ਚੀਜ਼ਾਂ ਆਪਣੀਆਂ।
ਬਹੁਤ ਹੋਟਲ 'ਚ ਅਸੀਂ ਦਿੱਲੀ ਨੀਰ ਹੋਟਲ 'ਚ, ਮੈਂ ਝੁੰਬੀ 'ਚ ਰਿਹਾ, ਤੁਸੀਂ ਵੀ ਸ਼ਾਇਦ ਮੇਰੀ ਝੁੰਬੀ ਦੇਖੀ ਹੋਊਗੀ। ਉੱਥੇ ਵਿੱਚ ਹੀ ਨਹਾਉਣ ਵਾਲਾ ਹੁੰਦਾ, ਵਿੱਚ ਹੀ ਰਸੋਈ ਹੁੰਦੀ, ਵਿੱਚ ਹੀ ਸਾਰਾ ਪੈਣ ਵਾਲਾ ਹੁੰਦਾ। ਇੱਕੋ ਤੰਬੂ ਸੀ ਮੇਰੇ ਕੋਲੇ, ਮੈਂ ਉੱਥੇ ਰਹਿੰਦਾ ਰਿਹਾ, ਕਿਸੇ ਹੋਟਲ 'ਚ ਨਹੀਂ ਪਏ। ਹਾਂ, ਸਾਡੇ ਅਸੀਂ ਬਲਵੀਰ ਰਾਜਾ ਨੂੰ ਕਿਹਾ ਸੀ ਵੀ ਤੂੰ ਵੱਡੀ ਉਮਰ ਹੈ ਤੇਰੀ, ਤਾਂ ਸਾਡੇ ਅੰਦੋਲਨ ਬਾਰੇ ਸੋਚਣਾ। ਇਹਨੂੰ ਅਸੀਂ ਜ਼ਰੂਰ ਕਹਿ ਕੇ ਕਿਹਾ ਸੀ ਵੀ ਤੁਸੀਂ ਜਿੱਥੇ ਮਰਜ਼ੀ ਪਾਓ, ਸਾਡਾ ਕੋਈ ਇਤਰਾਜ਼ ਨਹੀਂ ਹੋਊਗਾ। ਅਸੀਂ ਜਿਹੜੀ ਦੂਜੀ ਲੀਡਰਸ਼ਿਪ ਸੀ, ਅਸੀਂ ਸਾਰੇ ਲੋਕਾਂ 'ਚ ਸੀਗੇ।
ਹੂੰ, ਠੀਕ, ਬਿਲਕੁਲ। ਅੱਛਾ, ਮੈਂ ਜਾਂਦੇ ਇੱਕ ਅਖੀਰਲਾ ਸਵਾਲ ਲੈਣਾ ਚਾਹਾਂਗਾ ਮਾਨਸਾ ਦਾ, ਸਿੱਧੂ ਮੂਸੇਵਾਲੇ ਦੀ ਫੈਮਿਲੀ ਦੇ ਨਾਲ ਜੁੜਿਆ ਹੋਇਆ। ਜਿਸ ਤਰੀਕੇ ਨਾਲ ਸਿੱਧੂ ਦਾ ਕਤਲ ਹੋਇਆ, ਉਸ ਤੋਂ ਬਾਅਦ ਕਾਫੀ ਇਨਸਾਫ ਦੇ ਲਈ ਪਰਿਵਾਰ ਚੱਲਦਾ ਆ ਰਿਹਾ। ਤੁਹਾਡੇ ਨਾਲ ਥੋੜ੍ਹੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਸੀ ਕਈ ਵਾਰ, ਤੁਹਾਡੇ ਵੱਲੋਂ ਕੋਈ ਸ਼ਬਦ ਕਹਿ ਦਿੱਤੇ ਜਾਂਦੇ ਸੀਗੇ, ਪਰ ਉਹਨਾਂ ਦੇ ਫੈਮਿਲੀ ਦੇ ਵਿੱਚ ਇਸ ਤਰੀਕੇ ਦੇ ਨਾਲ ਹੋਇਆ ਪਿਆ ਕਿ ਉਹ ਇਨਸਾਫ ਲਈ ਮੰਗ ਰਹੇ ਨੇ ਤੇ ਬੀਤੇ ਦਿਨਾਂ ਦੇ ਵਿੱਚ ਇੱਕ ਪੁਲਿਸ ਵਾਲਿਆਂ ਦੀ ਝੜਪ ਹੋਈ ਉਹਨਾਂ ਦੇ ਘਰ ਦੇ ਵਿੱਚ। ਤੁਸੀਂ ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਕਿ ਉਹ ਇਨਸਾਫ ਲਈ ਵੀ ਮੰਗ ਕਰ ਰਹੇ ਨੇ, ਜਿਹੜੇ ਸਿਕਿਉਰਿਟੀ ਹੈ ਤੇ ਸਿਕਿਉਰਿਟੀ ਦੂਜੇ ਪਾਸੇ ਨੂੰ ਆਪਸ 'ਚ ਹੀ ਲੜੀ ਮਰੀ ਜਾ ਰਹੀ ਹੈ?
ਮੇਰਾ ਖਿਆਲ ਹੈ ਉਹ ਇੱਕ ਸਾਡੀ ਹੈਸੀਅਤ ਸ਼ਕਤੀ ਸੀਗਾ, ਸਾਡੇ ਇਲਾਕੇ ਦਾ ਨਾਂ ਉੱਚਾ ਕਰਨ ਵਾਲਾ।
ਸਿੱਧੂ ਸਾਹਿਬ ਮਤਲਬ ਜੇ ਕਹਿੰਦੇ ਮੇਰੇ ਤਾਂ ਪੋਤਿਆਂ ਦਾ ਹਾਣੀ ਸੀਗਾ, ਸਾਡੇ ਇਲਾਕੇ ਦਾ ਨਾਂ ਉੱਚਾ ਗਿਆਗਾ। ਇੱਥੋਂ ਤੱਕ ਤੀ ਮੇਰੀ ਗੱਡੀ ਦਿੱਲੀ ਗਈ, ਮੁੰਡੇ ਫੋਟੋਆਂ ਲਾ ਕੇ ਗਏ ਵੀ ਗੱਡੀ ਉਹ ਪਿੰਡ ਦੇ ਨੇੜੇ ਦੀ ਹੈਗੀ। ਇਹੋ ਜਿਹੀ ਹਸਤੀ ਨੂੰ ਚਲਿਆ ਜਾਣਾ ਤੇ ਉਹ ਵੱਡਾ ਇਲਾਕੇ ਦਾ ਨੁਕਸਾਨ, ਪੰਜਾਬੀਆਂ ਦਾ ਨੁਕਸਾਨ, ਪੰਜਾਬ ਦਾ ਨੁਕਸਾਨ, ਉਹ ਮਾੜਾ ਹੋਇਆ, ਵੱਡਾ ਜ਼ਿਆਦਾ ਮਾੜਾ ਹੋਇਆ ਹੈਗਾ। ਮਤਲਬ ਮੈਂ ਤਾਂ ਇਸ ਗੱਲ ਦਾ ਕਹਾਂ, ਮੈਂ ਨਿੰਦਿਆ ਕਰਦਾ ਉਸ ਗੱਲ ਦੀ, ਜਿਹੜੇ ਲੋਕਾਂ ਨੇ ਉਹਨਾਂ ਦਾ ਕਤਲ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਪਰਿਵਾਰ ਦੇ ਨਾਲ।
ਉਹ ਸਿਕਿਉਰਿਟੀ ਦੀ ਕੁਝ ਕਹਿਣਾ ਚਾਹੋਗੇ ਜਿਹੜੀ ਆਪਸ 'ਚ ਲੜੀ ਜਾ ਰਹੀ ਹੈ, ਕਿ ਪਰਿਵਾਰ ਦਾ ਧਿਆਨ ਰੱਖਣਾ ਤੇ ਆਪਸ 'ਚ ਲੜੀ ਜਾ ਰਹੀ ਹੈ ਸਰ?
ਸਿਕਿਉਰਿਟੀ ਪ੍ਰਸ਼ਾਸਨ ਨੂੰ ਐਂ ਕਰਨਾ, ਪੱਕੀ ਸਿਕਿਉਰਿਟੀ ਨਹੀਂ ਰੱਖਣੀ ਚਾਹੀਦੀ, ਸਿਕਿਉਰਿਟੀ ਹੱਥ ਹਫ਼ਤੇ ਬਾਅਦ ਬਦਲਣੀ ਚਾਹੀਦੀ ਹੈ। ਨੌਜਵਾਨ ਬੈਠੇ ਬੈਠੇ ਉੱਥੇ ਅੱਕ ਜਾਂਦੇ ਨੇ, ਕੰਮ ਤਾਂ ਕੋਈ ਹੁੰਦਾ ਨਹੀਂ, ਹੁੰਦੇ ਨੇ ਵਿਹਲੇ, ਪਰ ਉਹਦੀ ਉੱਥੋਂ ਬਦਲੀ ਹੋਣੀ ਚਾਹੀਦੀ ਹੈ ਹਫ਼ਤੇ ਬਾਅਦ, ਉਹਨੂੰ ਹੋਰ ਕੰਮ 'ਤੇ ਭੇਜਣ ਦੇ, ਨਵੀਂ ਸਿਕਿਉਰਿਟੀ ਭੇਜਣੀ ਹੈ। ਉਹ ਫਿਰ ਨੌਜਵਾਨ ਨੇ ਕਿਤੇ ਨਾ ਕਿਤੇ ਆਪ ਤਲਖੀ 'ਚ ਆ ਜਾਂਦੇ ਨੇ, ਉਹ ਆਉਂਦੀ ਰਹਿੰਦੇ ਨੇ ਕਿ ਮੈਂ ਤਲਖੀ 'ਚ ਹੋ ਜਾਂਦੀ ਹੈ, ਕਿਤੇ ਨਾ ਕਿਤੇ ਅੱਧਾ ਘੱਟ ਹੋ ਜਾਂਦਾ। ਨਹੀਂ, ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ।
ਠੀਕ ਹੈ। Ruldu ਸਿੰਘ ਮਾਨਸਾ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ। ਤਾਂ ਚੰਡੀਗੜ੍ਹ ਪਹੁੰਚਣੇ ਵੀ ਕਿਹਾ ਜਾ ਰਿਹਾ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ, ਚੌਦਾਂ ਸਾਲਾਂ ਬਾਅਦ ਅਸੀਂ ਚੰਡੀਗੜ੍ਹ ਦੇ ਵਿੱਚ ਐਂਟਰ ਹੋਏ ਹਾਂ, ਤਾਂ ਇਹ ਸਾਡੀ ਸਭ ਤੋਂ ਵੱਡੀ ਜਿੱਤ ਹੈ। ਤੇ ਜੇ ਮਾਰਚ ਹੋਏਗਾ ਤਾਂ ਅਸੀਂ ਜਾਵਾਂਗੇ, ਜੇ ਪ੍ਰਸ਼ਾਸਨ ਨਾਲ ਸਹਿਮਤੀ ਹੋਈ ਹੈ ਤਾਂ, ਜੇ ਨਹੀਂ ਸਹਿਮਤੀ ਹੋਈ ਅਸੀਂ ਕੋਈ ਮਾਰਚ ਨਹੀਂ ਕਰਨਾ, ਅਸੀਂ ਇੱਥੋਂ ਵਾਪਸ ਜਾਵਾਂਗੇ। ਮੈਂ ਜਥੇਬੰਦੀ ਨਾਲ ਸਹਿਮਤ ਨਹੀਂ ਹੋਵਾਂਗਾ, ਪਰ ਕੀ ਹੋਏਗਾ ਅਸੀਂ ਸ਼ਾਮ ਤੱਕ ਦੇਖਦੇ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ।